ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Guru Nanak boutique Dirba ਤੋਂ। ਆਪਾਂ ਅੱਜ ਫਿਰ ਤੁਹਾਨੂੰ ਮੋਟਾ ਸਟਾਕ ਦਿਖਾ ਰਹੇ ਹਾਂ, ਜਿਹੜਾ ਆਪਣੇ ਕੋਲ ਬਚ ਗਿਆ, ਕੁਛ ਤਾਂ ਕੱਲ੍ਹ ਸੇਲ ਹੋ ਗਿਆ ਹਨਾ। ਉਹ ਵਾਲਾ ਦੇਖੋ, ਸਟਾਲਾਂ ਨਾਲ ਵੀ ਪਏ ਨੇ ਵੈਲਵਟ ਦੇ ਸੂਟ, ਬਿਲਕੁਲ ਸਸਤੇ ਰੇਟ 'ਚ ਨੇ। ਆ ਵੀ ਸਟਾਲ ਨਾਲ ਆ, ਜਿਵੇਂ ਆਹ ਵਾਲੇ। ਬਾਕੀ ਆਪਾਂ ਕੱਲਾ ਕੱਲਾ ਸੂਟ ਕਿਹੜੇ ਕਿਹੜੇ ਆਪਣੇ ਕੋਲ ਰਹਿੰਦੇ ਨੇ, ਆਪਾਂ YouTube 'ਤੇ ਵੀਡੀਓ ਪਾਉਂਦੇ ਹਾਂ, YouTube 'ਤੇ ਤੁਸੀਂ ਚੈੱਕ ਕਰ ਸਕਦੇ ਹੋ। ਆਪਣੀ ਆਈਡੀ ਫੋਲੋ ਕਰਿਆ ਕਰੋ, ਨਾਲੇ ਆਪਣਾ ਮਤਲਬ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ। ਸੇਲ ਲਾ ਚੁੱਕੇ ਹਾਂ ਆਪਾਂ ਇਹਨਾਂ ਦੀ, ਜਿਹੜੇ ਰਹਿ ਗਿਆ ਸਟਾਕ ਇਹ ਸਾਰੀ ਸੇਲ 'ਚ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਹੜਾ ਆਪਣੇ ਕੋਲ ਮੋਟਾ ਸਟਾਕ ਆਪਾਂ ਇਕੱਲਾ ਇਕੱਲਾ ਪੀਸ ਦਿਖਾਉਣ ਲੱਗੇ ਹਾਂ ਕਿਹੜਾ ਕਿਹੜਾ ਹੈਗਾ, ਆਪਾਂ ਇਹ ਸੇਲ 'ਚ ਕੱਢ ਚੁੱਕੇ ਹਾਂ। ਸਾਰਿਆਂ ਦੇ ਰੇਟ ਵੀ ਦੱਸਾਂਗੇ। ਜਿਵੇਂ ਹੁਣ ਪਹਿਲਾ ਸੂਟ ਇਹ ਆ, ਇਹ ਸਟਾਲ ਨਾਲ ਆ, ਇਹਦਾ 400 ਪਊਗਾ, 500 ਦਾ ਸੇਲ ਕਰਦੇ ਹਾਂ। ਇਹ ਵਾਲਾ ਵੀ 400। ਇਹਨਾਂ 'ਚ ਕਲਰ ਦੇਖ ਲਓ ਕਿਹੜੇ ਕਿਹੜੇ ਰਹਿੰਦੇ ਨੇ। ਇਹ ਵੀ 400, ਇਹ ਵਾਲਾ ਵੀ 400 ਸਟਾਲ ਨਾਲ, ਇਹ ਵੀ 400 ਸਟਾਲ ਨਾਲ। ਇਹ ਵਾਲਾ ਏਕੇ ਟੈਕਸ ਦਾ, ਇਹ ਪਊਗਾ 600 ਦਾ। ਇੱਕ ਇਹ ਆ ਗਿਆ ਏਕੇ ਟੈਕਸ ਦਾ ਕੱਢਿਆ ਹੋਇਆ, ਇਹ ਆਪਾਂ ਨੇ 950, 1000 ਸੇਲ ਕੀਤਾ, ਹੁਣ 850 ਦਾ, ਲੈਸ ਰੇਟ 'ਚ। ਜਰੀ ਦੀ ਕਢਾਈ ਹੈ, ਦੇਖ ਸਕਦੇ ਹੋ, ਵਰਕ ਬਹੁਤ ਸੋਹਣਾ। ਬਾਕੀ ਜਿੰਨਾ ਵੀ ਸਟਾਕ ਆਪਣੇ ਕੋਲ ਮੋਟਾ ਬਚਿਆ ਹੋਇਆ, ਕੁਛ ਤਾਂ ਕੱਲ੍ਹ ਸੇਲ ਹੋ ਗਿਆ, ਭੈਣਾਂ ਨੇ ਬਹੁਤ ਮਤਲਬ ਰਿਸਪੌਂਸ ਦਿੱਤਾ ਆਪਣੀ ਵੀਡੀਓ ਦਾ। ਇੱਕ ਇਹ ਵਾਲਾ ਪਸ਼ਮੀਨਾ ਸਿਲਕ, ਪਸ਼ਮੀਨਾ ਸਿਲਕ 'ਚ ਸਿਰਫ ਇੱਕ ਪੀਸ ਰਹਿ ਗਿਆ, ਬਾਕੀ ਜਿਹੜੇ ਕੱਲ੍ਹ ਪਾਏ ਸੀ ਸਾਰੇ ਸੇਲ ਹੋ ਗਏ। ਇਹ 850 ਪਊਗਾ ਏਕੇ ਟੈਕਸ ਦਾ, ਸਿਰਫ ਪਸ਼ਮੀਨਾ, ਏਕੇ ਟੈਕਸ ਦਾ ਪਸ਼ਮੀਨਾ ਇਹ। ਇਹ 600। ਇਹ ਸਿੰਪਲ ਪਸ਼ਮੀਨਾ, ਸਿਲਕ ਪਸ਼ਮੀਨਾ ਨਹੀਂ ਹੈਗਾ, ਇਹ ਪਊਗਾ 600 ਰੁਪਏ ਦਾ। ਦੇਖੋ ਕੰਨੀ ਦੇਖ ਸਕਦੇ ਹੋ ਏਕੇ ਟੈਕਸ ਦਾ। ਇਹ ਵਾਲਾ ਵੀ 600। ਇਹਦੇ ਵਿੱਚ ਤਿੰਨ ਕਲਰ ਰਹਿੰਦੇ ਨੇ, ਫਰੋਜੀ ਆ ਗਿਆ, ਰੈਸਟ ਕਲਰ ਆ ਗਿਆ, ਗਰੇ ਆ ਗਿਆ। ਬਸ ਆਹ ਇੱਕ ਪੀਸ ਆ ਰਹੇਗਾ, ਸਿੰਗਲ ਸਿੰਗਲ ਪੀਸ ਰਹਿੰਦੇ ਨੇ, ਤਾਂ ਕਰਕੇ ਆਪਾਂ ਸੇਲ ਲਾ ਚੁੱਕੇ ਹਾਂ। ਤੇ ਇੱਕ ਇਹ ਵਾਲਾ, ਇਹ ਹੈਗਾ ਵੈਲਵਟ 'ਚ, ਬਹੁਤ ਸੋਹਣਾ ਵਰਕ ਹੈ। ਆ ਦੇਖੋ ਸੂਟ ਮੈਂ ਤੁਹਾਨੂੰ ਪਹਿਲਾਂ ਓਪਨ ਕਰਕੇ ਦਿਖਾਏ ਸੀਗੇ, ਵੈਲਵਟ ਦਾ ਸਟਾਲ ਨਾਲ ਆ ਇਹ। ਇਹ 1500 ਤੋਂ ਘੱਟ ਸੇਲ ਨਹੀਂ ਕੀਤਾ ਆਪਾਂ ਨੇ, ਹੁਣ ਇਹ ਸਿਰਫ 1300 ਦਾ ਸਟਾਲ ਨਾਲ। ਇਹ 'ਚ ਸਿਰਫ ਦੋ ਪੀਸ ਰਹਿੰਦੇ ਨੇ। ਇੱਕ ਇਹ ਵਾਲਾ ਕਲਰ ਹੈ, ਇਹ ਵੀ ਸਾਰਾ ਦੇਖੋ ਹੈਂਡ ਵਰਕ ਦੀ ਕਢਾਈ ਵਾਲਾ, ਨਾਲ ਸਟਾਲ ਹੈ। ਆ ਇਹਦਾ ਸਟਾਲ ਹੈ, ਇਹ ਪਊਗਾ 1300। ਇੱਕ ਬਿਨਾਂ ਸਟਾਲ ਤੋਂ ਹੈ ਇਹ ਵਾਲੇ ਕਢਾਈ ਵਾਲੇ, ਇਹ ਪੈਣਗੇ 1000 ਹਜ਼ਾਰ ਦੇ, ਜਿਹੜੇ 1200 ਸੇਲ ਕੀਤੇ ਨੇ, ਹੁਣ ਆਪਾਂ 1000 ਦੇ ਲਾ ਚੁੱਕੇ ਹਾਂ। ਇਹਦੇ 'ਚ ਤਿੰਨ ਕਲਰ ਰਹਿੰਦੇ ਨੇ, ਦੋ ਤਾਂ ਇਹ ਵਾਲੇ ਕਲਰ ਨੇ, ਇੱਕ ਇਹ ਨੇ। ਆਪਣੇ ਕੋਲ ਆਹੀ ਸਟਾਕ ਬਚਿਆ ਹੋਇਆ ਸੀਗਾ ਮੋਟਾ ਬਸ। ਇੱਕ ਦੋ ਦਿਨ ਦੀ ਹੋਰ ਸੇਲ ਹੈ, ਵੱਧ ਤੋਂ ਵੱਧ ਵਿਜ਼ਿਟ ਕਰੋ ਆਪਣੀ ਸ਼ੋਪ 'ਤੇ ਆ ਕੇ। ਕਿਸੇ ਨੇ ਔਨਲਾਈਨ ਬਾਏ ਕਰਨਾ, ਔਨਲਾਈਨ ਵੀ ਬਾਏ ਕਰ ਸਕਦੇ ਹੋ। ਧੰਨਵਾਦ।